ਘਟਨਾ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਗਲ ਪਏ ਮੇਰੇ ਇਕੱਲੇ ਦੇ ਤੇ ਅਜੇ ਤੱਕ ਕੋਈ ਬੰਦਾ ਫੜਿਆ ਨਹੀਂ। ਤਿੰਨ ਚਾਰ ਫੜੇ ਗਏ ਆ, ਜਿਹੜੇ ਮੇਨ ਦੋਸ਼ੀ ਸੀ ਉਹ ਅਜੇ ਤੱਕ ਫੜੇ ਨਹੀਂ ਗਏ। ਸ਼ਿਵ ਸੈਨਾ ਦਾ ਪ੍ਰਧਾਨ ਆ ਜਿਹੜਾ, ਤੇ ਮੈਨੂੰ ਇਨਸਾਫ।
ਗੱਲ ਕੀ ਹੋਈ ਸੀ ਜਿਸ ਨੂੰ ਲੈ ਕੇ ਤੁਹਾਡੇ ਨਾਲ ਹੱਥੋਂ ਪਾਈ ਹੋਏ, ਤੁਹਾਡੀ ਕਮੀਜ਼ ਤੱਕ ਪਾੜ ਦਿੱਤੀ?
ਗੱਡੀ ਤੇ ਬਈ ਅੱਗੇ ਆ ਕੇ ਖੜ ਕੇ ਕਹਿੰਦੇ ਸਾਡਾ ਧਰਨਾ। ਮੈਂ ਕਿਹਾ ਮੈਨੂੰ ਟੱਪ ਜਾਣ ਦਿਓ ਵੀ ਮਗਰ ਵੀ ਟ੍ਰੈਫਿਕ ਬਹੁਤ ਆ, ਮੈਂ ਪੇਸ਼ੈਂਟ ਨੂੰ ਲੈਣ ਜਾਣਾ। ਤੇ ਅੱਗੋਂ ਕਹਿੰਦੇ ਵੀ ਨਹੀਂ ਟੱਪਣ ਦੇਣਾ। ਮੈਂ ਕਿਹਾ ਚੱਲ ਮੈਂ ਸਾਈਡ ਦੀ ਟੱਪ ਜਾਂਦਾ, ਤੇ ਗੱਡੀ ਦੀ ਚਾਬੀ ਕੱਢ ਲਈ ਆ ਕੇ ਕਹਿੰਦਾ ਐਂ ਕਿਵੇਂ ਟੱਪ ਜਾਏਗਾ, ਤੇ ਮਾੜਾ ਚੰਗਾ ਬੋਲੇ ਤੇ ਸਿੱਖੜੇ ਨੂੰ ਫੜ ਲਓ ਇਹਨੂੰ। ਜਿਹੜਾ ਮੇਨ ਪ੍ਰਧਾਨ ਆ ਉਹ ਸ਼ਿਵ ਸੈਨਾ ਦਾ, ਉਹਨੇ ਚਾਬੀ ਕੱਢੀ ਗੱਡੀ ਦੀ। ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਵੀਡੀਓ 'ਚ ਗਲ ਪੈ ਕੇ ਮੇਰੇ ਇਕੱਲੇ ਦੇ ਸਾਰੇ ਜਣੇ। ਮੇਰੀ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ ਵਾਲਾਂ ਨੂੰ, ਪਰ ਮੈਂ
ਪੁਲਿਸ ਨਾਲ ਕੋਈ ਸੰਪਰਕ ਹੋਇਆ ਇਸ ਨੂੰ ਲੈ ਕੇ?
ਹਾਂਜੀ ਹੋਇਆ, ਪਰ ਉਹਨਾਂ ਨੇ ਅਜੇ ਮੇਨ ਜਿਹੜੇ ਦੋਸ਼ੀ ਆ ਉਹ ਨਹੀਂ ਫੜੇ ਗਏ। ਹਾਂਜੀ।
ਕੋਈ FIR ਹੋ?
ਹਾਂਜੀ, ਹੋ ਗਈ ਹੈ ਜੀ, 295 ਤੇ ਹੋ ਗਈ ਹੈ ਜੀ। ਹਾਂਜੀ।
ਪੁਲਿਸ ਦੀ ਕਾਰਗੁਜ਼ਾਰੀ ਤੋਂ?
ਹਾਂਜੀ, ਹੈਗੇ ਵੀ ਆ, ਵਿੱਚੋਂ ਤਿੰਨ ਚਾਰ ਫੜੇ, ਜਿਹੜੇ ਮੇਨ ਦੋਸ਼ੀ ਆ ਉਹ ਨਹੀਂ ਫੜੇ ਗਏ ਅਜੇ ਤੱਕ। ਜੇ ਉਹ ਫੜੇ ਜਾਣਗੇ ਤੇ ਫੇਰ ਹੀ ਆਪਾਂ ਨੂੰ ਆਈ।
ਕੌਣ ਕੌਣ ਰਹਿੰਦਾ ਜੀ ਇਹ ਦੋਸ਼ੀਆਂ ਦੇ?
ਉਹਨਾਂ ਦੇ ਨਾਂ ਵੀਡੀਓ 'ਚ ਪਤਾ, ਉਹਦੇ ਨਾਂ ਨਹੀਂ ਮੈਨੂੰ ਪਤਾ। ਮੇਨ ਜਿਹੜਾ ਸ਼ਿਵ ਸੈਨਾ ਦਾ ਪ੍ਰਧਾਨ ਆ ਤੇ ਉਹਨਾਂ ਬੇਟਾ ਜਿਹੜੇ ਗਲ ਪੈ ਰਹੇ ਮੈਨੂੰ ਗੱਡੀ 'ਚ ਕੱਢ, ਜਿਹੜੇ ਨਾਲ ਮੁਲਾਜ਼ਮ ਆ ਉਹ ਵੀ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਉਹਨਾਂ ਨੇ ਕੋਲ ਖੜ੍ਹ ਕੇ ਮੇਰੇ ਗਲ ਪਵਾਇਆ ਜੀ।
ਜਾਂ ਜਿਹੜੀ FIR ਹੋਈ ਉਸ ਤੋਂ ਹਾਲੇ ਕੋਈ ਕਾਰਵਾਈ?
ਹਾਂ ਜੀ, ਉਹਦੇ ਤੋਂ ਠੀਕ ਹੈ ਜੀ ਆਪਾਂ ਤੋਂ, ਪਰ ਬੰਦੇ ਜਿੰਨਾ ਚਿਰ ਫੜੇ ਨਹੀਂ ਜਾਂਦੇ ਮੇਨ ਦੋਸ਼ੀ, ਓਨਾ ਚਿਰ ਆਪਾਂ। ਬਾਈ ਜੀ, ਮੈਂ ਆਪਦੀ ਦੁਕਾਨ 'ਤੇ ਜਾ ਰਿਹਾ ਸੀ ਤੇ ਉਸ ਪੇਸ਼ੈਂਟ ਦੀ ਮੁੰਡਾ ਪਾਰਟਨਰ, ਉਹਦੀ ਬੇਟੀ ਬਿਮਾਰ ਸੀ ਤੇ ਅਬੋਹਰ ਨੂੰ ਮੁੜਨਾ ਸੀ ਮੈਂ ਉੱਥੋਂ ਬੱਸ ਅੱਡੇ ਤੋਂ। 11:30 ਵਜੇ ਦੀ ਗੱਲ ਆ। ਗੱਡੀ ਦੇ ਅੱਗੇ ਆਣ ਕੇ ਖੜ੍ਹ ਗਏ ਸ਼ਿਵ ਸੈਨਾ ਦੇ, ਮੈਨੂੰ ਤਾਂ ਪਤਾ ਨਹੀਂ ਕੌਣ ਆ ਕੌਣ ਨਹੀਂ। ਮੈਂ ਹਾਰਨ ਹੂਰਨ ਮਾਰੇ ਪਹਿਲਾਂ, ਬਾਅਦ 'ਚ ਮੈਂ ਆਖਿਆ ਵੀ ਰਿਕੁਐਸਟ ਕੀਤੀ ਮੈਨੂੰ ਜਾ ਲੈਣ ਦਿਓ। ਕਹਿੰਦੇ ਵੀ ਨਹੀਂ ਜਾਣ ਦੇਣਾ ਬਈ। ਮੈਂ ਕਿਹਾ ਗੱਡੀ ਵਾਪਸ ਵੀ ਨਹੀਂ ਮੁੜਦੀ, ਮੈਂ ਕਿੱਧਰ ਦੀ ਕੱਢਾਂ? ਤੇ ਮੈਂ ਕਿਹਾ ਚੱਲ ਠੀਕ ਹੈ, ਮੈਂ ਪਰਲੇ ਪਾਸੇ ਟੱਪ ਜਾਂਦਾ। ਕਹਿੰਦਾ ਐਂ ਕਿਵੇਂ ਟੱਪ ਜਾਏਗਾ? ਆਣ ਕੇ ਗੱਡੀ ਦੀ ਚਾਬੀ ਕੱਢ ਲਈ ਤੇ ਗਲ ਪੈ ਗਏ। ਸਿੱਖੜਾ ਕਿ ਉਹਨੂੰ ਕਹਿੰਦਾ ਫੜ ਲਓ ਸਿੱਖੜੇ ਨੂੰ, ਤੇ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਮੈਂ ਪੱਗ ਤਾਂ ਨਹੀਂ ਲਾਹੁਣ ਦਿੱਤੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ, ਤਿੱਖੀਆਂ ਚੀਜ਼ਾਂ ਨਾਲ ਉਹਨਾਂ ਨੇ ਮੇਰੇ 'ਤੇ ਵਾਰ ਕੀਤਾ, ਕੜਿਆਂ ਨਾਲ, ਤੇ ਕੁੱਟਮਾਰ ਮੇਰੀ ਕੀਤੀ ਹੈ ਜੀ।
ਕਿੰਨੇ ਜਣੇ ਸੀ? ਕੋਈ ਪੁਲਿਸ ਵੱਲੋਂ ਕਿਸ ਤਰ੍ਹਾਂ ਕਾਰਵਾਈ ਕੀਤੀ?
ਪੁਲਿਸ ਨੇ ਕੋਲ ਖੜ੍ਹ ਕੇ ਕੁਟਾਇਆ ਜੀ। ਪੁਲਿਸ ਜਿਹੜੇ ਮੁਲਾਜ਼ਮ ਆ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਨੇ ਕੋਲ ਖੜ੍ਹ ਕੇ ਇਹਨਾਂ ਨੂੰ, ਪਹਿਲੀ ਗੱਲ ਤਾਂ ਇਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ। ਇਹ ਸਿਕਿਉਰਿਟੀ ਦੇ ਹੱਕਦਾਰ ਨਹੀਂ ਹੈਗੇ। ਇਹ ਗੁੰਡਾ ਰਾਜ ਬਣਾਇਆ ਇਹਨਾਂ ਨੇ ਆਪਦਾ, ਤੇ ਬਸ ਇਹਨਾਂ ਉਹੋ ਜਿਹੀ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਸਿਕਿਉਰਿਟੀ ਦੇ ਦਿੰਦੀਆਂ। ਮਾੜਾ ਵੀ ਸਮਝ ਕੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਗਈ ਹੈ? ਕੋਈ ਗ੍ਰਿਫਤਾਰੀਆਂ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਹੋਇਆ ਮਾਮਲਾ ਦਰਜ?
ਇਹ 295 ਏ ਦਾ ਉਹਨਾਂ ਦੀ ਕੀਤਾ ਜੀ, ਪਰ ਉਹ ਮੇਨ ਦੋਸ਼ੀ ਨਹੀਂ ਅਜੇ ਤੱਕ ਫੜੇ ਗਏ ਜੀ। ਹਾਂਜੀ।
ਕਾਰਵਾਈ ਤੋਂ ਸੰਤੁਸ਼ਟ ਹੋ?
ਕਾਰਵਾਈ ਤੋਂ ਤਾਂ ਹੈਗਾ ਜੀ, ਪਰ ਮੇਨ ਦੋਸ਼ੀ ਜਿੰਨਾ ਚਿਰ ਨਹੀਂ ਫੜੇ ਜਾਂਦੇ ਉਹਨਾਂ ਚਿਰ ਆਪਾਂ ਨਹੀਂ ਹੈਗੇ ਜੀ।
FIR ਦੇ ਵਿੱਚ ਜਿਨ੍ਹਾਂ ਦੋਸ਼ੀਆਂ ਦੇ ਨਾਮ ਤੁਸੀਂ ਚਾਹੁੰਦੇ ਹੋ, ਉਹ ਪੈ ਗਏ ਕਿ ਨਹੀਂ?
ਅਜੇ ਤੱਕ ਨਹੀਂ ਪਿਆ ਜੀ, ਕਿਸੇ ਦਾ ਨਾਂ ਨਹੀਂ ਪਿਆ।
ਨਹੀਂ ਪੈ ਗਏ। ਕਿਹੜਾ ਗਿਆ? FIR ਨਵੀਂ ਆਈ ਹੈ ਜੀ, ਇਹਦੇ ਵਿੱਚ 7 ਬੰਦੇ ਦੇ ਨਾਮ।
ਇੱਕ ਉਹਦਾ ਬੇਟਾ ਜੀ ਮੇਨ, ਤੇ ਬਾਕੀ ਜਿਹੜੇ ਨਾਲ ਆ ਗੁੰਡੇ ਆ, ਉਹਨਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਉਹ ਸਾਨੂੰ ਕਿਉਂ ਫੋਨ ਕਰੂਗਾ? ਤਾਂ ਭੱਜਿਆ ਫਿਰ।
ਨਹੀਂ ਚਲੋ, ਉਹ ਤੋਂ ਹੋਈ ਨਹੀਂ। ਅਸੀਂ ਪੜ੍ਹੀ ਜਾਂਦੇ ਉਸ ਕਹਿੰਦੇ ਉਹ ਗਲਤ ਇਹਨਾਂ ਨੂੰ ਫੋਨ ਕਰ ਰਹੇ
ਸਰ, ਆਪਾਂ ਕੋਈ ਇਹ ਨਹੀਂ ਇਲਜ਼ਾਮਬਾਜ਼ੀ ਕਰ ਰਹੇ ਆ। ਅਸੀਂ ਤੇ ਇਸ ਗੱਲ ਤੇ ਆ ਵੀ ਜਦੋਂ ਕਹਿ ਰਹੇ ਵੀ ਕੌਣ ਆ ਵਿੱਚ ਸਿਸਟਮ, ਉਹ ਦੱਸ ਰਹੇ ਆ ਅਸੀਂ। ਬਿਲਕੁਲ ਫੜਾਂਗੇ, ਬਿਲਕੁਲ ਫੜਾਂਗੇ।
ਜਿਹੜੇ ਮੇਨ ਆ, ਮੇਨ ਉਹ ਜਿਹੜੇ ਨਾਲ ਤੁਰੇ ਫਿਰਦੇ, ਉਹ ਆਪਾਂ ਫੜ ਕੇ ਕੀ ਕਰਨੇ ਆ? ਆਪਣਾ ਜਿਹੜੇ ਮੇਨ ਬੰਦੇ ਆ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਕੁਛ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਖੁੰਝਣ ਵਾਲੀ ਗੱਲ ਤਾਂ ਹੈ ਨਹੀਂ। ਛੋਟਾ ਜਿਹਾ ਕਲਿੱਪ ਆ, ਚਾਰ ਬੰਦੇ, ਇੱਕ ਟੋਪੀ ਵਾਲਾ ਜੀ, ਇੱਕ ਲਾਲ ਕੁੜਤੇ ਵਾਲਾ, ਇੱਕ ਆ ਟੀ-ਸ਼ਰਟ ਵਾਲਾ, ਇੱਕ ਜਿਹਨੇ ਇੱਕ ਪ੍ਰਧਾਨ ਆ, ਪੰਜ ਬੰਦੇ ਫੜ ਲਓ ਜੀ।
ਮੈਂ ਕਿਹਾ ਜੀ ਕਿਸੇ ਨੂੰ ਨਹੀਂ ਛੱਡਾਂਗੇ। ਕਿਸੇ ਨੂੰ ਨਹੀਂ ਛੱਡਾਂਗੇ।
ਲੱਗੀ ਹੋਈ ਹੈ ਇਹ। ਬਾਕੀ ਜਿਹੜੇ ਸਾਡੇ ਉਹ ਵੀ ਇਨਵੋਲਵ ਸੀਗੇ, ਇਹ ਵੀ ਇਨਵੋਲਵ ਸੀਗੇ।
ਉਹ ਟੋਲੇ ਦੇ ਨਾਲ ਸੀ।
ਉਹ ਲੈ ਕੇ ਆਏ 4 ਵਜੇ ਮਹੀਨੇ ਪਹੁੰਚੇ, 5 ਵਜੇ ਸਾਹਿਬ ਨੇ ਫੇਰ ਖਾਦਾ, 5 ਵਜੇ ਮੈਂ ਕਰਿਆ
ਸਾਰੇ ਫੜਾਂਗੇ, ਸਾਰੇ ਫੜਾਂਗੇ ਜੀ, don't worry. ਇੱਕ ਵੀ ਨਹੀਂ ਬੰਦਾ ਛੋਟਾ ਭਾਈ ਛੱਡਾਂਗੇ।
ਆਪਾਂ ਟਾਈਮ ਨਾ ਦਵਿੰਦਰ, ਉਹ ਨਾ ਕਰ।
ਕੋਈ ਨਹੀਂ, ਟਾਈਮ ਕੋਈ ਗੱਲ ਨਹੀਂ, ਆਪਾਂ ਟਾਈਮ ਬਾਅਦ।
ਕੋਈ ਗੱਲ ਨਹੀਂ।
ਕੋਈ ਆਪਾਂ ਉੱਥੇ ਬਹਿ ਕੇ ਸਲਾਹ ਕਰ ਲੈਂਦੇ
ਇਹ ਸਲਾਹ ਕਰ ਲੈਂਦੇ ਆ ਜੀ, ਉਹ ਤੁਸੀਂ ਜਗਮੀਤ ਅੰਕਲ ਆ ਜਾਓ, ਆਜੋ ਆਜੋ, ਕੋਈ ਗੱਲ ਨਹੀਂ।
ਚਾਰ ਬੰਦੇ।
ਆ ਲੋ ਅੰਕਲ, ਪਰਚਾ ਦੇ ਆ, ਪਰਚਾ।
ਇਹਨਾਂ ਦੀ ਬਾਈ ਜੀ, ਉਹਨਾਂ ਦੀ ਇਹੀ ਡਿਮਾਂਡ ਸੀ ਵੀ ਸੈਕਸ਼ਨ ਲੱਗਣੇ ਚਾਹੀਦੇ, ਬੰਦੇ ਚਾਹੇ ਨਾ ਫੜੋ, ਬੰਦੇ ਫੜੇ ਜਾਣਗੇ।
ਨਹੀਂ, ਬੰਦਿਆਂ ਦੀ
ਇੱਕ ਮਿੰਟ, ਇਹਨਾਂ ਦੀ ਵਰਡਿੰਗ, ਇਹਨਾਂ ਦੀ ਵਰਡਿੰਗ।
ਉਹ ਸਾਨੂੰ ਕਿਉਂ ਫੋਨ ਕਰੂਗਾ? ਤਾਂ ਭੱਜਿਆ ਫਿਰ।
ਨਹੀਂ ਚਲੋ, ਉਹ ਤੋਂ ਹੋਈ ਨਹੀਂ। ਅਸੀਂ ਪੜ੍ਹੀ ਜਾਂਦੇ ਉਸ ਕਹਿੰਦੇ ਉਹ ਗਲਤ ਇਹਨਾਂ ਨੂੰ ਫੋਨ ਕਰ ਰਹੇ
ਸਰ, ਆਪਾਂ ਕੋਈ ਇਹ ਨਹੀਂ ਇਲਜ਼ਾਮਬਾਜ਼ੀ ਕਰ ਰਹੇ ਆ। ਅਸੀਂ ਤੇ ਇਸ ਗੱਲ ਤੇ ਆ ਵੀ ਜਦੋਂ ਕਹਿ ਰਹੇ ਵੀ ਕੌਣ ਆ ਵਿੱਚ ਸਿਸਟਮ, ਉਹ ਦੱਸ ਰਹੇ ਆ ਅਸੀਂ। ਬਿਲਕੁਲ ਫੜਾਂਗੇ, ਬਿਲਕੁਲ ਫੜਾਂਗੇ।
FIR ਦੀ ਕਾਪੀ ਆ ਗਈ।
ਤੇਰਾ ਵੀ ਗੋਦੇ ਵਾਲਾ ਬੂਟੇ ਵਾਲਾ ਹਾਲ ਹੋ ਗਿਆ।
ਪਾਣੀ ਦਾ ਪਾਉਂਦੇ ਨੇ ਕੂਲਰਾਂ 'ਚ।